अभी वो आया सर अभी।
ਮਿਲੇ ਨਹੀਂ ਤਾਂ ਫਿਰ ਰੋਡ ਤੇ ਕਿਉਂ ਲੈ ਕੇ ਆਏ? ਮਿਲੇ ਨਹੀਂ ਤਾਂ ਰੋਡ ਤੋਂ ਕਿਉਂ ਲੈ ਕੇ ਆਏ?
आरसी अभी आया नहीं सर।
ਨਹੀਂ ਸਹੀ ਹੈ ਤੇ ਰੋਡ ਤੇ ਚਲਾਉਣਾ ਤੇ
न, ये पता नहीं था सर, ये पता रहता तो फिर मैं नि- गाड़ी निकलता नहीं। अभी एजेंसी एजेंसी के पास ही जा रहा हूँ सर।
और क्या बोला उन्होंने?
उन्होंने बोल रहे आरसी आ जाऊंगा। अभी अभी इसलिए जा रहा हूँ मैं अभी उसी के पास।
ਟ੍ਰੈਫਿਕ ਵਾਲੇ क्या बोल रहे हैं?
ਨਹੀਂ, ਡਰਾਈਵਿੰਗ ਲਾਇਸੈਂਸ?
ड्राइविंग लाइसेंस बनाना पड़ेगा सर।
ਡਰਾਈਵਰ ਲਾਇਸੈਂਸ ਵੀ ਨਹੀਂ ਹੈ?
नहीं सर।
ਜੀ, ਤੁਸੀਂ ਦੇਖ ਰਹੇ ਹੋ।
ਬਾਈ ਜੀ, ਆ ਬਸ ਕੰਮ ਕਰੀ ਜਾਂਦੇ ਜੀ ਆਪਦਾ ਵੀ। ਇਹ ਤਾਂ ਚੌਦਾਂ ਮਾਡਲ ਆਈ ਏਜੰਸੀ ਵਾਲਿਆਂ ਨੇ ਕਾਪੀ ਬਣਾ ਕੇ ਦਿੱਤੀ ਗੀ।
ਚੌਦਾਂ ਮਾਡਲ ਦੀ ਕਾਪੀ ਚੌਵੀ ਚ ਆ ਗਿਆ, ਦਸ ਸਾਲ ਹੋ ਗਏ ਤਾਂ ਕਾਪੀ ਨਹੀਂ ਬਣੀ।
ਬਣਾ ਕੇ ਨਹੀਂ ਦਿੱਤੀ ਜੀ, ਉਹਨਾਂ ਪੈਸੇ ਖਾ ਗਿਆ ਮੇਰੇ ਤੇ ਬਣਾ ਕੇ ਨਹੀਂ ਦਿੱਤੀ। ਫਿਰ ਮੈਂ ਉੱਥੇ ਗਿਆ, ਕਹਿੰਦੇ ਹੁਣ ਬਣੂਗੀ ਨਹੀਂ ਕਾਪੀ। ਤੇ ਹੁਣ ਮੈਂ ਖਰਾਬ ਖੜਾ ਸੀਗਾ, ਮੈਂ ਠੀਕ ਕਰਾਇਆ ਤੇ ਹੁਣ ਠੀਕ ਕਰਾਣੀ ਆਇਆ ਸੀ ਮਾੜਾ ਜਿਹਾ ਤੇ ਇਹਨੇ ਰੋਕ ਲਿਆ ਬਸ ਗਰੀਬ ਮਾਰ।
ਗਲਤੀ ਨਹੀਂ ਆਪਣੀ ਹੈ ਵੀ ਦਸ ਸਾਲ ਹੋ ਗਏ ਕਾਪੀ ਨਹੀਂ ਬਣੀ ਅਜੇ ਤੱਕ?
ਨਹੀਂ, ਗਲਤੀ ਤਾਂ ਹੈਗੀ ਹੈ ਜੀ, ਪਰ ਇਹ ਕਰ ਚਲਾਉਂਦਾ ਨਹੀਂ ਸੀ, ਮੈਂ ਠੀਕ ਕਰਾਉਣ ਵਾਸਤੇ ਆਇਆ ਸੀਗਾ ਜੀ ਮੈਂ।
ਨਹੀਂ, ਫਿਰ ਜਦੋਂ ਮਤਲਬ ਨਹੀਂ ਚਲਾਉਂਦੇ ਤਾਂ ਫਿਰ ਠੀਕ ਕਿਉਂ ਕਰਾਉਣ ਵਾਸਤੇ?
ਇਹ ਮਾੜਾ ਜਿਹਾ ਜਿਵੇਂ ਆਪਾਂ ਰੇੜੀ ਰੂੜੀ ਲੈਣੀ ਸੀ, ਉਹ ਬਣਾਉਣੀ ਸੀ ਬਸ।
ऑटो जी अभी का है, अ, तीन महीने हुए।
ਤਿੰਨ ਮਹੀਨੇ ਹੋ ਗਏ ਤੇ ਆਰਸੀ ਫਿਰ ਕਿਉਂ ਨਹੀਂ ਬਣਾਈ?
नहीं, वो कंपनी वाले नहीं दे रहे तो फिर मैं क्या कर सकता हूँ?
ਨਹੀਂ ਦੇ ਰਹੇ ਤਾਂ ਫਿਰ ਰੋਡ ਤੇ ਨਾਲ ਲੈ ਕੇ ਉੱਥੇ ਕਹਿੰਦੇ ਟ੍ਰੈਫਿਕ ਪੁਲਿਸ ਵਾਲੇ ਹੁਣ ਹੁਣ ਤੇ ਕੋਈ ਚਲਾਨ ਹੋਊਗਾ, ਪੰਜ ਹਜ਼ਾਰ ਨੁਕਸਾਨ ਹੋਊਗਾ, ਉਹ ਕਿਹਦਾ ਹੋਊਗਾ? ਕਿਹਦਾ ਤੁਹਾਡੇ ਹੋਣਾ ਨਾ?
हाँ, वो मेरा ही होना है।
ਤੇ ਫਿਰ ਦੇਖੋ ਵੀ ਇਹ ਗਲਤੀ ਨਹੀਂ ਹੈ ਵੀ ਤੁਸੀਂ
हाँ, गलती तो है, पर अब क्या करें, कंपनी वाले नहीं देते सर। मैं तो मैं क्या गरीब आदमी। नहीं, वो मेरा भाई सीगा।
ਭਾਈ ਦਾ
नंबर नहीं है जी, न्यू है। हाँ जी, नंबर नहीं है सर, न्यू है ना जी, अभी इसको तीन महीने हुए हैं। तो मैं गया सीगा कंपनी से, मैं कहा दे दो। हाँ जी, हाँ जी।
ਲਾਇਸੈਂਸ ਆਰਸੀ ਵਗੈਰਾ ਦਿੰਦੇ ਨਹੀਂ। ਮੈਂ ਕਿਹਾ ਹੀ ਸੀਗਾ ਵੀ ਉਹ ਆਰਸੀ ਵਾਲੇ ਜਿੱਥੋਂ ਰਿਕਸ਼ਾ ਲਿੱਤਾ ਸੀਗਾ।
ਲਾਇਸੈਂਸ ਉਹਨਾਂ ਨੇ ਥੋੜੀ ਦੇਣਾ।
ਲਾਇਸੈਂਸ ਬਣਵਾਏਂਗੇ ਜੀ।
ਕਿੰਨੇ ਦਿਨ ਆਟੋ ਲੈ
ਆਟੋ ਲੈ ਕੇ ਹੋ ਗਈ ਤਿੰਨ ਮਹੀਨੇ ਹੋ ਗਈ।
ਅਪਲਾਈ ਨਹੀਂ ਕੀਤਾ ਲਾਇਸੈਂਸ?
ਲਾਇਸੈਂਸ ਉਹ ਕਹਿੰਦੇ ਕਿ ਅਸੀਂ ਅਪਲਾਈ ਕਰਵਾਵਾਂਗੇ।
ਏਜੰਸੀ ਕਿਉਂ ਤਾਂ ਆਪ ਅਪਲਾਈ ਕਰਨਾ ਪੈਂਦਾ।
ਉਹ ਆਰਸੀ ਨਹੀਂ ਆਈ ਹੈ ਨਾ ਜੀ ਹਲੇ।
ਮਹੀਨਾ ਆ ਗਿਆ ਜੀ, ਇਹਦੀ ਪਹਿਲੀ ਕਿਸ਼ਤ ਵੀ ਚਲੀ ਗਈ ਜੀ, ਆਰਸੀ ਆਈ ਨਹੀਂ ਜੀ ਹਲੇ। ਉਹ ਕਹਿੰਦੇ ਆਊਗੀ ਜੀ, ਹਲੇ ਨੰਬਰ ਵੀ ਨਹੀਂ ਆਇਆ, ਆਰਸੀ ਵੀ ਨਹੀਂ ਆਈ ਜੀ।
ਏਜੰਸੀ ਵਾਲਿਆਂ ਨੂੰ ਕਿਹਾ ਤੁਸੀਂ ਵੀ ਆਰਸੀ ਸਾਨੂੰ ਹੋਰ ਕੋਈ ਦਿਓ ਕਿਸੇ ਚੀਜ਼?
ਨਹੀਂ, ਉਹ ਕਹਿੰਦੇ ਇਹਦੀ ਆਰਸੀ ਆਊਗੀ ਜੀ।
ਕਿੰਨੀ ਦੇਰ ਬਾਅਦ?
ਐ ਤਾਂ ਪਤਾ ਨਹੀਂ ਜੀ, ਉਹ ਬਸ ਕਹਿੰਦੇ ਆ, ਦੋ ਚਾਰ ਦਿਨਾਂ ਚ ਆ ਜੂਗੀ, ਦੋ ਚਾਰ ਦਿਨਾਂ ਚ ਆ ਜੂਗੀ।
ਐ ਤਾਂ ਕਿਹਾ ਨਹੀਂ ਜੀ ਉਹਨਾਂ ਨੂੰ, ਨਵੀਂ ਲਿੱਤੀ ਹੈ ਜੀ।
ਨਹੀਂ, ਉਹਨਾਂ ਨੂੰ ਪੁੱਛੋ ਵੀ ਕਾਗਜ਼ ਕਾਗਜ਼ ਤਾਂ ਚਾਹੀਦੇ ਆ ਨਾ ਜੇ ਪੁਲਿਸ ਰੋਕੂਗੀ।
ਹਾਂਜੀ, ਕਾਗਜ਼ ਤਾਂ ਚਾਹੀਦੇ ਆ ਜੀ, ਉਹ ਕਹਿੰਦੇ ਹਲੇ ਟਾਈਮ ਲੱਗਣਾ ਹੁੰਦਾ ਆਰਸੀ ਆਉਣ 'ਚ ਜੀ। ਨਾ ਜੀ, ਉਹ ਅਪਲਾਈ ਕਰਨਾ ਜੀ। ਹਾਂਜੀ, ਮੈਨੂੰ ਹਲੇ ਮਹੀਨਾ ਕੀ ਹੋਇਆ ਜੀ।
ਤੁਹਾਨੂੰ ਪਤਾ ਵੀ ਲਾਇਸੈਂਸ ਤੋਂ ਬਗੈਰ ਗੱਡੀ ਚਲਾ ਨਹੀਂ ਸਕਦੇ?
ਹਾਂਜੀ, ਉਹ ਤਾਂ ਪਤਾ ਜੀ।
ਫਿਰ ਅਪਲਾਈ ਕਿਉਂ ਨਹੀਂ ਕੀਤਾ? ਕਿੰਨੀ ਉਮਰ ਆ ਤੁਹਾਡੀ?
ਮੇਰੀ ਉੱਨੀ ਸਾਲ ਹੈ ਜੀ।
ਅੱਗੇ ਕਾਹਤੋਂ ਬਿਠਾਇਆ?
ਸਰ, ਇਹ ਦੋਸਤ ਸੀ ਨਾਲ, ਵੈਸੇ ਲੈ ਕੇ ਆ ਰਿਹਾ ਸੀ।
नहीं, जो पीछे खाली है तो आगे क्यों बिठाया?
ये पीछे सवारी बैठ जाती तो दोस्त इसलिए बैठा लिया सर। भाई है मेरा।
नहीं तो भाई आदमी नहीं है?
सर है। सर, पता नहीं था।
तो मना किया भी आगे नहीं बढ़ाना, पता क्यों नहीं?
सर, पता नहीं था।
हम तो रोज बोल, बोलते हैं।
ਡਰਾਈਵਰ ਨਾਲ ਗੱਲਬਾਤ ਕੀਤੀ, ਉਹ ਕਾਰਡ ਦੀ ਗੱਲ ਕਰਦਾ ਸੀ, ਬਾਅਦ ਚ ਕਹਿੰਦਾ ਪਹਿਲਾਂ ਚੱਲਦੇ ਹੁੰਦੇ ਸੀ। ਕੀ ਮਸਲਾ?
ਉਹ ਦੇਖੋ, ਇਹ ਮੇਰੇ ਧਿਆਨ 'ਚ ਕੋਈ ਨਹੀਂ, ਨਾ ਹੀ ਅਸੀਂ ਪਹਿਲਾਂ ਹੁਣ ਤੱਕ ਕਾਰਡ ਚਲਾਇਆ, ਨਾ ਹੀ ਚਲਾਈਏ। ਕਹਿੰਦੇ ਉਹ ਕਾਰਡ ਜਿਹਾ ਕੱਢ ਕੇ ਮੈਨੂੰ ਵੀ ਦਿਖਾਇਆ ਸੀ, ਸਾਡਾ ਯੂਨੀਅਨ ਦਾ ਕਾਰਡ ਆ ਜੀ। ਮੈਂ ਇਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ। ਦੇਖੋ, ਕੋਈ ਕਾਰਡ ਨਹੀਂ ਚੱਲਦਾ ਸਾਡੇ ਕੋਲ ਇਸ ਤਰ੍ਹਾਂ।
ਨਹੀਂ, ਵੈਸੇ ਡਰਾਈਵਰ ਨੇ ਵੀ ਕਿਹਾ, ਕਹਿੰਦਾ ਜੀ ਪਹਿਲਾਂ ਚੱਲਦੇ ਹੁੰਦੇ ਸੀ, ਪਹਿਲਾਂ ਚੱਲਦੇ।
ਪਹਿਲਾਂ ਤਾਂ ਮੈਨੂੰ ਨਹੀਂ ਪਤਾ ਵੀ ਕੀ ਚੱਲਦਾ ਸੀ, ਕੀ ਨਹੀਂ ਚੱਲਦਾ ਸੀ। ਜਦੋਂ ਦਾ ਮੈਂ ਆਇਆ ਕੋਈ ਕਾਰਡ ਨਹੀਂ ਚੱਲਦਾ ਸਾਡੇ। ਦੇਖੋ, ਮੈਨੂੰ ਆਪ ਨੂੰ ਨਹੀਂ ਪਤਾ। ਮੈਂ ਕਹੀ ਨਾ, ਮੈਨੂੰ ਕਾਰਡ ਦਿਖਾਇਆ ਸਾਡੇ ਯੂਨੀਅਨ ਦਾ, ਜੈਤੋ ਦਾ, ਕਹਿੰਦੇ ਸਾਡਾ ਕਾਰਡ ਚੱਲਦਾ ਹੈ। ਮੈਂ ਕੋਈ ਕਾਰਡ ਨਹੀਂ ਚੱਲਦਾ, ਨਹੀਂ ਚੱਲਦਾ, ਚਲਾਨ ਕੱਟਿਆ ਉਹਦਾ। ਆ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਸਰਦਾਰ ਹਰਮਨਵੀਰ ਸਿੰਘ ਗਿੱਲ ਆਈਪੀਐਸ, ਉਹਨਾਂ ਦੇ ਹੁਕਮਾਂ ਅਨੁਸਾਰ ਸਾਡੀ ਡੇਲੀ ਰੂਟੀਨ ਦੀ ਨਾਕਾਬੰਦੀ ਚੱਲਦੀ ਰਹਿੰਦੀ ਹੈਗੀ, ਚੈਕਿੰਗ ਚੱਲਦੀ ਰਹਿੰਦੀ ਹੈਗੀ। ਅੱਜ ਖਾਸ ਆਟੋ ਰਿਕਸ਼ਾ ਤੇ ਵੀ ਕੀਤੀ ਕੁਛ ਅਸੀਂ, ਇਹਨਾਂ ਦੇ ਕੁਝ ਡਾਕੂਮੈਂਟ ਹੈ ਨਹੀਂ ਸੀਗੇ, ਇਹਨਾਂ ਦੇ ਚਲਾਨ ਕੀਤੇ ਹੈਗੇ।
ਕਿਹੜੀ ਕਿਹੜੀ ਜਗ੍ਹਾ ਅੱਜ ਨਾਕਾਬੰਦੀ ਕੀਤੀ ਗਈ ਹੈ?
ਆਹ ਦੇਖੋ, ਪਹਿਲਾਂ ਲਿਬਰਟੀ ਚੌਂਕ ਸੀਗਾ, ਹੁਣ ਆਪਣੇ ਫੌਜੀ ਚੌਂਕ ਖੜੇ ਹੈਗੇ। ਆ ਇਹ ਤੋਂ ਬਾਅਦ ਦੇਖਦੇ ਆਂਗੇ, ਹੁਣ ਸਟੇਸ਼ਨ ਤੇ ਵੀ ਜਾਵਾਂਗੇ। ਵੱਖੋ ਵੱਖਰੀ ਥਾਂ ਤੇ ਸਾਰਾ ਦਿਨ ਕੰਟੀਨਿਊ ਚੱਲੀ ਜਾਣਾ ਸਰ ਕੰਮ।
ਆਟੋ ਚਾਲਕਾਂ ਦੀਆਂ ਕਾਫੀ ਸ਼ਿਕਾਇਤਾਂ ਆਉਂਦੀਆਂ ਲੋਕਾਂ ਦੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦੀਆਂ ਸ਼ਿਕਾਇਤਾਂ, ਲੋਕਾਂ ਦੇ ਆਧਾਰ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਅਸੀਂ ਇਹਨਾਂ ਦੇ ਕੰਮ ਸਖਤਾਈ ਕਰ ਰਹੇ ਹਾਂਗੇ, ਕਿਉਂਕਿ ਇਹਨਾਂ ਕੋਲ ਨਾ ਡਾਕੂਮੈਂਟ ਹੈ, ਬ੍ਰੇਕਾਂ ਜਿੱਥੇ ਜੀ ਕਰਦਾ ਉੱਥੋਂ ਸਵਾਰੀ ਚੱਕਣ ਲੱਗ ਜਾਂਦੇ, ਜਿਹਦੇ ਨਾਲ ਐਕਸੀਡੈਂਟ ਜ਼ਿਆਦਾ ਹੁੰਦੇ ਆ। ਇਹਨਾਂ ਨੂੰ ਬਹੁਤ ਜ਼ਿਆਦਾ ਅਪੀਲ ਵੀ ਕਰ ਚੁੱਕੇ ਆ, ਪਰੰਤੂ ਇਹਨਾਂ ਤੋਂ ਕੋਈ ਅਸਰ ਨਹੀਂ ਹੋਇਆ। ਹੁਣ ਇਹਨਾਂ ਤੇ ਅਸੀਂ ਜੋ ਐਜ਼ ਪਰ ਲਾ ਕਾਰਵਾਈ ਕਰਾਂਗੇ।